ਜਿੰਨਾ ਚਿਰ ਮਾਤਾ ਤੂੰ ਠੀਕ ਨਹੀਂ ਹੁੰਦੀ, ਉਨਾ ਚਿਰ ਮੈਂ ਨਹੀਂ ਖਾ ਸਕਦਾ। ਅਤੇ ਮੈਂ ਉਹਨੂੰ ਕਿਹਾ ਵੀ ਪੁੱਤ, ਤੂੰ ਖਾਏਗਾ ਤਾਂ ਮੇਰੇ 'ਤੇ ਇਲਾਜ ਪੈਸੇ ਲਾਏਗਾ, ਜੇ ਤੂੰ ਨਾ ਕੁਛ ਖਾਧਾ, ਜੇ ਤੈਨੂੰ ਕੁਛ ਹੋ ਗਿਆ ਤਾਂ ਮੈਂ ਕੀ ਕਰੂੰਗੀ? ਇਹਨੇ ਮੇਰੇ ਪੁੱਤ ਨੇ ਮੇਰੀ ਬਹੁਤ ਹੀ ਜ਼ਿਆਦਾ ਸਹਾਇਤਾ ਕੀਤੀ ਜੇ। ਵੀਰ ਭਰਾਵੋ, ਤੁਸੀਂ ਵੀ ਮੇਰੀ ਸਹਾਇਤਾ ਕਰਿਓ, ਜਿਹੜਾ ਮੇਰੇ ਸਿਰ 'ਤੇ ਕਰਜ਼ਾ ਚੜ੍ਹਿਆ ਵਾ ਤੁਸੀਂ ਜ਼ਰੂਰ ਲਾਹਿਓ। ਇੰਨੀ ਤੁਹਾਡੇ ਗਾੜੀ ਜੇ ਬੇਨਤੀ ਆ, ਬੇਨਤੀ ਜ਼ਰੂਰ ਮਨਜ਼ੂਰ ਕਰਿਓ ਮੇਰੀ।
ਕਹਾਣੀ ਤੁਹਾਨੂੰ ਅੱਜ ਸਾਂਝੀ ਕਰਾਂਗੇ, ਇੱਕ ਦਰਦ ਭਰੀ ਕਹਾਣੀ ਸਰਦਾਰ ਰਵਿੰਦਰ ਸਿੰਘ ਦੀ, ਜਿਹੜੇ ਕਿ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਉਹਨਾਂ ਨੇ ਆਪਣੇ ਮਾਂ ਦੇ ਇਲਾਜ ਵਾਸਤੇ ਘਰ ਗਹਿਣੇ ਤੱਕ ਪਾਤਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਮਾਤਾ ਤੇ ਇਹ ਰਵਿੰਦਰ ਸਿੰਘ ਨੇ, ਜਿਨ੍ਹਾਂ ਕਿ ਹੱਥ ਵਿੱਚ ਇੱਕ ਇਕਰਾਰਨਾਮਾ ਫੜਿਆ ਹੋਇਆ ਹੈ, ਅਤੇ ਇਹ ਮਾਤਾ ਜੀ ਆ ਜਿਨ੍ਹਾਂ ਦੇ ਇਲਾਜ ਖਣੋਂ ਜਿਹੜਾ ਕਿ ਇਲਾਜ ਕਰਾਇਆ ਗਿਆ ਵਾ, ਅਤੇ ਇਲਾਜ ਇਸ ਤਰ੍ਹਾਂ ਦਾ ਕਰਾਇਆ ਗਿਆ ਵੀ ਇਹਨਾਂ ਦੇ ਦਸ ਲੱਖ ਦੇ ਕਰੀਬ ਪੈਸਾ ਲੱਗ ਗਿਆ ਪਰਿਵਾਰ 'ਚ, ਅਤੇ ਜਿਸ ਘਰ ਵਿੱਚ ਬੈਠੇ ਆ ਇਹ ਘਰ ਗਹਿਣੇ ਜਿਹੜਾ ਪਾਉਣਾ ਪਿਆ ਸਰਦਾਰ ਰਵਿੰਦਰ ਸਿੰਘ ਜਿਹੜੇ ਕਿ ਪਾਠੀ ਸਿੰਘ ਨੇ। ਮਾਤਾ ਨਾਲ ਵੀ ਗੱਲਬਾਤ ਕਰਦੇ ਆ। ਮਾਤਾ ਜੀ, ਹੋਇਆ ਕੀ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਅਜਿਹੀ ਕਿਹੜੀ ਭਿਆਨਕ ਰੋਗ ਲੱਗ ਗਿਆ, ਅਜਿਹਾ ਕੀ ਲੜ ਗਿਆ ਜਿਸ ਤਰ੍ਹਾਂ ਤੁਹਾਡੀ ਬਾਂਹ ਦੇ ਅਸੀਂ ਦੇਖਿਆ ਸਾਰੀ ਬਾਂਹ ਤੁਹਾਡੀ ਅ, ਖਰਾਬ ਹੋ ਚੁੱਕੀ ਆ, ਮਾਸ ਉਤਰ ਰਿਹਾ ਸੀ। ਹੋਇਆ ਕੀ ਸੀ ਤੁਹਾਨੂੰ?
ਭਾਜੀ, ਮੈਂ ਗੁਰਦੁਆਰਾ ਸਾਹਿਬ ਸੇਵਾ ਕਰ ਰਹੀ ਹਾਂ, ਉੱਥੇ ਮੈਨੂੰ ਨਹੀਂ ਪਤਾ ਲੱਗਾ ਵੀ ਮੇਰੇ ਨਾਲ ਕੀ ਬਣ ਗਿਆ ਜੇ।
ਹੂੰ
ਉੱਥੋਂ ਦੋ ਚਾਰ ਪੱਤੇ ਚੁੱਕ ਕੇ ਮੈਂ ਡਸਟਬਿਨ 'ਚ ਪਾਏ ਆ ਅਤੇ ਉਹਦੇ ਨਾਲ ਹੀ ਮੇਰੀ ਬਾਂਹ ਫੁੱਲ ਗਈ ਆ।
ਹੂੰ
ਰਾਤੋਂ ਰਾਤ ਹੀ ਜ਼ਹਿਰ ਚੜ੍ਹ ਗਿਆ ਵਾ।
ਚਾਰ ਚਾਰ ਬੰਦਾ ਕੱਟ ਮਾਰਨੇ ਆ, ਚਾਰ ਚਾਰ ਬੰਦਾ ਕੱਟ ਮਾਰਨੀ ਪੂਰੀ ਲੈਣੀ।
ਇੱਥੋਂ ਦਵਾਈ ਆਪਾਂ ਲਿਆਂਦੀ ਆ ਅਤੇ ਦਵਾਈ ਦੇ ਨਾਲ ਵੀ ਖਾਧਿਆਂ ਮੈਨੂੰ ਜਿਸ ਤਰ੍ਹਾਂ ਜ਼ਿਆਦਾ ਜ਼ਹਿਰ ਚੜ੍ਹਦਾ ਜਾਂਦਾ।
ਹਾਂਜੀ, ਹੂੰ
ਅਗਲੇ ਦਿਨ ਫਾਂਡੇ ਫੁੰਡੇ ਕਰਾਏ ਆ, ਨਹੀਂ ਕੋਈ ਸਮਝ ਲੱਗੀ। ਮੁੜ ਕੇ ਇਹਨਾਂ ਨੇ ਹੋਸਪਿਟਲ ਦਾਖਲ ਕਰਾ ਤਾ ਵਾ।
ਚਾਰ ਬੰਦਾ ਜਾਂਦੀ ਹੈ।
ਉੱਥੇ ਦਾਖਲ ਕਰਨ ਦੇ ਨਾਲ ਪੈਸਾ ਜਿਹੜਾ ਵਾ ਚੁੱਕ ਚੁਕਾ ਕੇ ਬੱਚੇ ਨੇ ਲਾਇਆ ਮੇਰੇ 'ਤੇ। ਉਹ ਹਿਸਾਬ ਲਾ ਲਓ, ਲਾਉਣ ਦੇ ਨਾਲ ਅੱਜ ਅਸੀਂ ਦਸ ਲੱਖ ਦੇ ਕਰਜ਼ਾਈ ਹੋ ਗਏ ਹਾਂ। ਪੰਜ ਲੱਖ ਸਾਡਾ ਘਰ ਗਹਿਣੇ ਪੈ ਗਿਆ ਜੀ। ਮੇਰੇ ਵੀਰ ਭਰਾਵੋ, ਮਦਦ ਕਰੋ ਸਾਡੀ।
ਕੀ ਲੱਗਦਾ ਨਹੀਂ ਕਿ ਸਰਵਣ ਪੁੱਤ ਵਾਂਗੂ ਜਿਹੜਾ ਕਿ ਭਾਈ ਰਵਿੰਦਰ ਸਿੰਘ ਨੇ ਆਪਣੀ ਮਾਂ ਨੂੰ ਬਚਾਉਣ ਵਾਸਤੇ ਐਡੀ ਵੱਡੀ ਕੁਰਬਾਨੀ ਦਿੱਤੀ ਆ, ਘਰ ਤਾਂ ਗਹਿਣੇ ਪਾ ਦਿੱਤਾ ਗਿਆ ਵਾ, ਤੇ ਉਸ ਦਾ ਕਹਿਣਾ ਵੀ ਮੇਰੀ ਮਾਂ ਨਾਲ ਮੇਰਾ ਬਹੁਤ ਪਿਆਰ ਆ, ਮੈਂ ਆਪਣੀ ਮਾਂ ਵਾਸਤੇ ਕਹਿੰਦਾ ਆਪਣੇ ਆਪ ਨੂੰ ਜਿਹੜਾ ਵੇਚਣ ਤੱਕ ਮਜਬੂਰ ਹੋ ਜਾਊਂਗਾ, ਮੇਰੀ ਮਾਂ ਬਚਣੀ ਚਾਹੀਦੀ ਆ।
ਹਾਂਜੀ, ਇਹੋ ਹੀ ਇਹ ਸ਼ੁਰੂ ਤੋਂ ਹੀ ਇਹਦਾ ਮੇਰਾ ਇਹੋ ਹੀ ਜੇ ਰਿਹਾ। ਇਹ ਮੇਰੇ ਤੋਂ ਬਗੈਰ ਕਿਤੇ ਜਾ ਹੀ ਨਹੀਂ ਸਕਦਾ। ਇਹੋ ਕਹਿੰਦਾ ਸੀ ਵੀ ਮੇਰੀ ਮਾਂ ਬਚਣੀ ਚਾਹੀਦੀ ਆ। ਮੇਰੇ ਘਰ ਵਿਕ ਗਿਆ ਵਾ, ਵਿਕ ਜੇ ਆਪੇ, ਜੇ ਮੇਰੇ ਕਰਮਾਂ 'ਚ ਹੋਊਗਾ ਤਾਂ ਬਣ ਜਾਊਗਾ, ਨਹੀਂ ਤਾਂ ਨਾ ਹੀ। ਮੇਰੀ ਮਾਂ ਨੂੰ ਕੁਛ ਨਹੀਂ ਹੋਣਾ ਚਾਹੀਦਾ। ਇਹੋ ਜਿਹੇ ਸਰਵਣ ਪੁੱਤ ਭੈਣੋ ਵੀਰੋ ਨਹੀਂ ਜੋ ਲੱਭਣੇ।
ਅਸੀਂ ਦੇਖਿਆ ਵੀ ਮਾਂ ਨਾਲ ਇੰਨਾ ਪਿਆਰ ਆ, ਨਹੀਂ ਤੇ ਕਹਿੰਦੇ ਵੀ ਬੱਚਾ ਜਦੋਂ ਵਿਆਹਿਆ ਜਾਂਦਾ ਤੇ ਆਪਣੀ ਜ਼ਿਆਦਾ ਘਰ ਵਾਲੀ ਦੀ ਗੱਲ ਜ਼ਿਆਦਾ ਮੰਨਦਾ, ਮਾਂ ਪਿਓ ਨਾਲ ਕਿਤੇ ਪਿਆਰ ਘੱਟ ਜਾਂਦਾ। ਪਰ ਅਸੀਂ ਦੇਖਿਆ ਤੁਹਾਡੇ ਪੁੱਤ ਦਾ ਤੁਹਾਡੇ ਨਾਲ ਬਹੁਤਾ ਪਿਆਰ ਆ, ਉਹਨੇ ਕਹਿਣਾ ਵੀ ਆਪਣੀ ਮਾਂ ਵਾਸਤੇ ਆਪਣੀ ਜਾਨ ਤੱਕ ਜਿਹੜੀ ਆ ਉਹ ਦਾਅ 'ਤੇ ਲਾ ਸਕਦਾ ਵਾ।
ਹਾਂਜੀ, ਇਹ ਤਾਂ ਤੁਹਾਨੂੰ ਦੱਸਿਆ ਸਾਰੀ ਗੱਲ ਵੀ ਮੇਰੇ ਤੋਂ ਬਗੈਰ ਨਹੀਂ ਜੇ ਰਹਿੰਦਾ। ਇਹ ਤੇ ਹਿਸਾਬ ਲਾ ਲਓ, ਜਿੰਨੇ ਦਿਨ ਮੈਂ ਹੋਸਪਿਟਲ ਰਹੀ ਹਾਂ, ਇਹ ਬੱਚੇ ਨੇ ਮੂੰਹ ਦੇ ਵਿੱਚ ਚੱਖ ਕੇ ਨਹੀਂ ਵੇਖਿਆ। ਉੱਥੇ ਮੈਂ ਜਦੋਂ ਮੈਨੂੰ ਹੋਸ਼ ਆਈ, ਮੈਂ ਇਹਦਾ ਚਿਹਰਾ ਵੇਖ ਕੇ ਮੈਂ ਆਖਣਾ, ਮੇਰੇ ਪੁੱਤਾ ਤੂੰ ਕੁਛ ਨਾ ਕੁਛ ਤਾਂ ਖਾ। ਇਹਨੇ ਆਖਣਾ, ਮੇਰਾ ਨਹੀਂ ਦਿਲ ਕਰਦਾ ਜਿੰਨਾ ਚਿਰ ਮਾਤਾ ਤੂੰ ਠੀਕ ਨਹੀਂ ਹੁੰਦੀ, ਉਨਾ ਚਿਰ ਮੈਂ ਨਹੀਂ ਖਾ ਸਕਦਾ। ਅਤੇ ਮੈਂ ਉਹਨੂੰ ਕਿਹਾ ਵੀ ਪੁੱਤ ਤੂੰ ਖਾਏਗਾ ਤਾਂ ਮੇਰੇ 'ਤੇ ਇਲਾਜ ਪੈਸੇ ਲਾਏਗਾ, ਜੇ ਤੂੰ ਨਾ ਕੁਛ ਖਾਧਾ, ਜੇ ਤੈਨੂੰ ਕੁਛ ਹੋ ਗਿਆ ਤਾਂ ਮੈਂ ਕੀ ਕਰੂੰਗੀ। ਇਹਨੇ ਮੇਰੇ ਪੁੱਤ ਨੇ ਮੇਰੀ ਬਹੁਤ ਹੀ ਜ਼ਿਆਦਾ ਸਹਾਇਤਾ ਕੀਤੀ ਜੇ। ਵੀਰ ਭਰਾਓ, ਤੁਸੀਂ ਵੀ ਮੇਰੀ ਸਹਾਇਤਾ ਕਰਿਓ, ਜਿਹੜਾ ਮੇਰੇ ਸਿਰ 'ਤੇ ਕਰਜ਼ਾ ਚੜ੍ਹਿਆ ਵਾ ਤੁਸੀਂ ਜ਼ਰੂਰ ਲਾਹਿਓ। ਇੰਨੀ ਤੁਹਾਡੇ ਗਾੜੀ ਜੇ ਬੇਨਤੀ ਆ, ਬੇਨਤੀ ਜ਼ਰੂਰ ਮਨਜ਼ੂਰ ਕਰਿਓ ਮੇਰੀ।
ਤੇ ਮਾਤਾ ਜੀ, ਕੀ ਲੱਗਦਾ ਵੀ ਪੰਦਰਾਂ ਹਜ਼ਾਰ ਰੁਪਈਆ, ਸੋਲਾਂ ਹਜ਼ਾਰ ਰੁਪਏ ਵੀਰ ਦੀ ਤਨਖਾਹ ਆ ਤੇ ਵੀਹ ਹਜ਼ਾਰ ਰੁਪਇਆ ਕਿਸ਼ਤ ਜਾਣੀ ਪੈਂਦੀ ਆ, ਪੱਲਿਓਂ ਹੋਰ ਪੈਣੇ ਪੈਸੇ ਪਾਉਣੇ ਪੈਂਦੇ ਆ, ਕੀ ਲੱਗਦਾ ਵੀ ਇੰਨੇ ਪੈਸਿਆਂ ਨਾਲ ਘਰ ਦਾ ਗੁਜ਼ਾਰਾ ਚੱਲਦਾ ਅਤੇ ਉਸ ਤੋਂ ਬਾਅਦ ਵਿਆਜੀ ਪੈਸੇ ਕਿਤੇ ਉਤਰਨਗੇ ਤੁਹਾਡੇ ਉੱਤੇ? ਕੀ ਲੱਗਦਾ ਵੀ ਘਰ ਤੁਹਾਡਾ ਵਾਪਸ ਆ ਜਾਊ ਤੁਹਾਡੇ ਕੋਲ?
ਨਾ ਜੀ, ਇਸ ਤਰ੍ਹਾਂ ਤਾਂ ਕੋਈ ਸਮਝ ਨਹੀਂ ਲੱਗਦੀ ਵੀ ਇੱਦਾਂ ਰਾਤ ਵੀ ਟੈਨਸ਼ਨ 'ਚ ਲੰਘ ਜਾਂਦੀ ਜੇ, ਦਿਨ ਵੀ ਟੈਨਸ਼ਨ 'ਚ ਲੰਘਦਾ। ਇੱਕ ਹਿਸਾਬ ਲਾ ਲਓ ਬਿਮਾਰੀ ਖਾਣ ਡਈ ਆ, ਇੱਕ ਟੈਨਸ਼ਨ ਖਾਣ ਡਈ ਆ ਵੀ ਕਿਸ ਤਰ੍ਹਾਂ ਇੱਦਾਂ ਟਾਈਮ ਪਾਸ ਹੋਊਗਾ। ਅਤੇ ਅਜੇ ਵੀ ਦਸ ਹਜ਼ਾਰ ਦੀ ਘੱਟੋ ਘੱਟ ਦਵਾਈ ਆਉਣ ਡਈ ਜੇ, ਜੇ ਨਹੀਂ ਖਾ ਲਾਈ ਦੀ ਤਾਂ ਇਹਨੇ ਤਾਂ ਫਿਰ ਜ਼ਖਮ ਤਾਂ ਖਰਾਬ ਹੋਣਾ ਹੀ ਹੋਣਾ ਵਾ। ਅਤੇ ਇਹ 'ਤੇ ਪੱਟੀ ਵੀ ਜ਼ਰੂਰੀ ਆ ਅਤੇ ਦਵਾਈ ਵੀ ਜ਼ਿਆਦਾ ਜ਼ਰੂਰੀ ਆ। ਵਿਚਾਰਾ ਪਤਾ ਨਹੀਂ ਕਰਜ਼ੇ ਨਾਲ ਕਿੰਨਾ ਕੁ ਭਰਿਆ ਵਾ, ਫਿਰ ਵੀ ਸੀ ਨਹੀਂ ਕਰਨ ਦਿਆ। ਅਜੇ ਵੀ ਦਵਾਈ ਵੀ ਵਿਚਾਰਾ ਭਾਵੇਂ ਕਿਸੇ ਜ਼ੋਰ ਨੂੰ ਠੱਗ, ਯਾਰ ਨੂੰ ਠੱਗ, ਅਤੇ ਦਵਾਈ ਅਜੇ ਵੀ ਨਹੀਂ ਮੁੱਕਣ ਦਿੰਦਾ। ਅਤੇ ਇਹੋ ਹੀ ਆ ਵੀ ਮੇਰੀ ਮਾਂ ਨੂੰ ਕੁਛ ਨਾ ਹੋਵੇ, ਮੇਰੀ ਮਾਂ ਨੂੰ ਕੁਛ ਨਾ ਹੋਵੇ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਸੰਗਤ ਹਮੇਸ਼ਾ ਰੱਬ ਰੂਪੀ ਆਉਂਦੀ ਆ, ਕਿਸੇ ਦੀ ਮਦਦ ਕਰਦੀ ਆ, ਬਾਂਹ ਫੜਦੀ ਆ, ਕੀ ਲੱਗਦਾ ਤੁਹਾਡੀ ਵੀ ਮਦਦ ਕਰੂਗੀ, ਕਿਸੇ ਤਰ੍ਹਾਂ ਬਾਂਹ ਫੜੂਗੀ? ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹ ਤਾਂ ਵੀਰ ਜੀ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੇ ਗਾੜੀ ਤਰਲਾ ਮਿੰਨਤੀ ਆ ਵੀ ਮਹਾਰਾਜ ਸਾਨੂੰ ਵੀ ਇਹ ਇਹਦੇ ਵਿੱਚੋਂ ਕੱਢ, ਇਹ ਕਰਜ਼ੇ ਦੇ ਵਿੱਚੋਂ ਸਾਨੂੰ ਵੀ ਕੱਢ, ਅਸੀਂ ਵੀ ਕੋਈ ਸੁੱਖ ਦੀ ਰੋਟੀ ਖਾਈਏ। ਬਸ ਅਸੀਂ ਇਹੋ ਗੁਰੂ ਰਾਮਦਾਸ ਦੇ ਗਾੜੀ ਕਹਿੰਦੇ ਹਾਂ ਵੀ ਮਹਾਰਾਜ ਸਾਡੀ ਵੀ ਇੱਜ਼ਤ ਮਾਣ ਰੱਖੋ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਸ ਤਰ੍ਹਾਂ ਤਸਵੀਰਾਂ ਸਾਂਝੀ ਕੀਤੀਆਂ ਨੇ ਅਤੇ ਉਹਨਾਂ ਨੇ ਲੋਕਾਂ ਗਾੜੀ ਅਪੀਲ ਕੀਤੀ ਆ ਵੀ ਭਾਈ ਅੱਗੇ ਆ ਕੇ ਵੱਧ ਚੜ੍ਹ ਕੇ ਮਦਦ ਕਰੋ ਇਸ ਪਰਿਵਾਰ ਦੀ, ਤਾਂ ਜੋ ਕਿ ਜਿਹੜਾ ਘਰ ਗਹਿਣੇ ਪਾਇਆ ਵਾ ਉਹ ਕਿਸੇ ਤਰ੍ਹਾਂ ਘਰ ਵਾਪਸ ਜਿਹੜਾ ਵਾ ਛੁਡਾਇਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, My Amritsar ਦੀ।